ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ ਕਾਰ ਬਾਜ਼ਾਰ ਅੱਜ ਇੱਕ ਚੰਗੀ ਕਾਰ ਲੈ ਕੇ ਆ ਗਿਆ ਜੀ। ਮਾਡਲ ਹੈਗਾ ਉੱਚਾ, ਦੋ ਹਜ਼ਾਰ ਚੌਦਾਂ ਮਾਡਲ ਹੈ ਜੀ ਤੇ ਡੀਜ਼ਲ ਕਾਰ ਹੈ, ਜਿਸ ਨੂੰ ਕਾਰ ਕਹਿੰਦੇ ਆ। ਕਾਰ ਦਿਖਾਉਂਦੇ ਆ ਤੁਹਾਨੂੰ, ਕਾਰ ਚੈੱਕ ਕਰੋ ਜੀ। ਕਾਰ ਹੈਗੀ ਦੋ ਹਜ਼ਾਰ ਚੌਦਾਂ ਮਾਡਲ ਡੀਜ਼ਲ ਤੇ ਕਾਰ ਦੇ ਦੇਣੀ ਹੈ ਬਾਈ ਜੀ ਅਸੀਂ ਦੋ ਲੱਖ ਪਝੱਤਰ ਹਜ਼ਾਰ ਰੁਪਏ ਦੀ। ਤੇ ਨਾਲ ਦੀ ਨਾਲ ਕੋਈ ਵੀਰ ਕਾਰ ਲੈਣਾ ਚਾਹੁੰਦਾ ਹੈ ਤੇ ਬਜਟ ਹੈ ਛੋਟਾ, ਤੇ ਛੋਟੇ ਬਜਟ ਦੇ ਵਿੱਚ ਤੁਸੀਂ ਇਹ ਨਾ ਸੋਚਿਓ ਜੇ ਕਿ ਤੁਹਾਨੂੰ ਮਾਡਲ ਛੋਟਾ ਮਿਲੂਗਾ, ਤੁਹਾਨੂੰ ਮਾਡਲ ਉੱਚਾ ਦੇ ਦਾਂਗੇ, ਦੋ ਹਜ਼ਾਰ ਚੌਦਾਂ ਪੰਦਰਾਂ ਮਾਡਲ। ਤੇ ਕਾਰ ਦੇ ਵਿੱਚ ਜਿਵੇਂ ਕਹਿੰਦੇ ਆ ਤੁਸੀਂ ਪੈਸੇ ਪਾਣੇ ਆ ਲੱਖ ਸਵਾ ਲੱਖ ਰੁਪਏ ਜਾਂ ਲੱਖ ਤੋਂ ਥੱਲੇ, ਇਹ ਨਾ ਸੋਚਿਆ ਜੇ ਕਿ ਤੁਹਾਨੂੰ ਉੱਚਾ ਮਾਡਲ ਨਹੀਂ ਮਿਲਣਾ। ਜੋ ਵੀਰ ਵਧੀਆ ਕੰਮ ਕਰ- ਕਰਦੇ ਨੇ, ਵਧੀਆ ਬਿਜ਼ਨਸ ਹੈ, ਦੁਕਾਨਦਾਰੀ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਗਵਰਨਮੈਂਟ EMPLOYE ਹੈ, ਸੈਲਰੀ ਆਂਦੀ ਹੈ, ਤੇ ਇਹ ਨਾ ਸੋਚਿਆ ਜੇ ਕਿ ਪੁਰਾਣੀ ਕਾਰ ਤੇ ਲੋਨ ਨਹੀਂ ਹੁੰਦਾ। ਪੁਰਾਣੀ ਕਾਰ ਤੇ ਫੰਡਿੰਗ ਮਿਲ ਜਾਂਦੀ ਹੈ ਬੈਂਕ ਤੋਂ ਬਿਲਕੁਲ ਆਸਾਨ ਤਰੀਕੇ ਨਾਲ। ਤੁਹਾਡਾ ਸਿਬਲ ਸਹੀ ਹੋਣਾ ਚਾਹੀਦਾ ਹੈਗਾ। ਸਿਬਲ ਸਹੀ ਹੈ, ਡਾਊਨ ਪੇਮੈਂਟ ਤੁਹਾਡੇ ਕੋਲ ਲੱਖ ਰੁਪਏ ਦੇ ਨੇੜੇ ਤੇੜੇ ਹੋਵੇ ਤਾਂ ਤੁਹਾਨੂੰ ਚੌਦਾਂ ਪੰਦਰਾਂ ਮਾਡਲ ਡੀਜ਼ਲ ਕਾਰ ਕੋਈ ਵੀ ਬਾਈ ਜੀ ਕਾਰ ਬਾਜ਼ਾਰ ਦੇ ਦੂਗਾ ਤੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ ਤੁਹਾਡਾ ਕਿਤੇ ਵੀ ਲੋਨ ਹੋ ਜਾਊਗਾ। ਕੋਈ ਘਬਰਾਉਣ ਦੀ ਲੋੜ ਨਹੀਂ, ਸਿਰਫ ਤੁਹਾਡਾ ਟਰੈਕ ਚੰਗਾ ਹੋਣਾ ਚਾਹੀਦਾ ਹੈਗਾ ਤੇ ਨਾਲ ਦੀ ਨਾਲ ਕਮਾਈ ਦਾ ਸਰੋਤ ਵਧੀਆ ਹੋਣਾ ਚਾਹੀਦਾ। ਜੇ ਤੁਹਾਡਾ ਕਮਾਈ ਦਾ ਸਰੋਤ ਵਧੀਆ ਹੈ ਤੇ ਤੁਹਾਨੂੰ ਕਾਰ ਕਿਸੇ ਵੀ ਬਜਟ ਦੀ ਬਾਈ ਜੀ ਕਾਰ ਬਾਜ਼ਾਰ ਤੋਂ ਕਾਰ ਮਿਲ ਜੂਗੀ। ਲੈ ਜਾਓ ਕਾਰ। ਕਾਰਾਂ ਦੇ ਸਾਰੇ ਹੀ ਰੇਟ ਲੱਖ ਰੁਪਏ ਤੋਂ ਲੈ ਕੇ ਤੇ ਪੰਜਾਹ ਲੱਖ ਤੱਕ ਚੈੱਕ ਕਰਨੇ ਆ। ਬਾਈ ਜੀ ਕਾਰ ਪੁਆਇੰਟ ਸ਼ੋ ਹੋ ਰਿਹਾ, ਫੇਸਬੁੱਕ ਤੇ ਪੇਜ ਹੈ ਆਪਣਾ। ਕੋਈ ਵੀ ਕਾਰ ਦੇਖੋ, ਕਿਸੇ ਵੀ ਰੇਟ ਦੀ ਕਾਰ ਦੇਖੋ, ਸਾਰੀਆਂ ਕਾਰਾਂ ਦੇ ਰੇਟ, ਡਿਟੇਲ, ਮਾਡਲ ਸਭ ਇੱਥੇ ਪਾਇਆ ਹੋਇਆ ਹੈ ਤੇ ਸਾਡੇ ਨਾਲ ਦਿੱਤੇ ਗਏ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਲੈ ਜਾਓ ਕਾਰ। ਕਾਰ ਦੇ ਵਿੱਚ ਕੋਈ ਧੋਖੇ ਧੜੀ ਠੱਗੀ ਨਹੀਂ, ਬਿਲਕੁਲ ਜੋ ਮਿਹਨਤ ਬਣਦੀ ਹੈ, ਸਾਫ਼ ਨੀਅਤ ਨਾਲ ਮਿਹਨਤ ਹੀ ਲੈ ਲਈ ਜਾਏਗੀ ਕਸਟਮਰ ਦੇ ਕੋਲੋਂ। ਕੋਈ ਕਿਸੇ ਤਰ੍ਹਾਂ ਦਾ ਇੱਕ ਫਾਲਤੂ ਪੈਸਾ ਨਹੀਂ ਲਿਆ ਜਾਏਗਾ। ਕੋਈ ਦੁਕਾਨਦਾਰੀ ਕਰਦਾ, ਚਾਹੇ ਝੂਠ ਬੋਲ ਕੇ ਦੁਕਾਨਦਾਰੀ ਕਰਦਾ, ਪਰ ਬਾਈ ਜੀ ਕਾਰ ਬਾਜ਼ਾਰ ਝੂਠ ਬੋਲ ਕੇ ਦੁਕਾਨਦਾਰੀ ਨਹੀਂ ਕਰਦਾ। ਜੋ ਕਾਰ ਦਿਆਂਗੇ ਸਾਫ਼ ਨੀਅਤ ਨਾਲ ਦਿਆਂਗੇ ਤੇ ਸਾਫ਼ ਨੀਅਤ ਦੀ ਕਮਾਈ ਦਾ ਹੀ ਪੈਸਾ ਜਿਹੜਾ ਆਪਣੇ ਬੱਚਿਆਂ ਦੇ ਮੂੰਹ 'ਚ ਪਾਵਾਂਗੇ। ਸੋ ਕਾਰ ਲੈਣ ਲਈ ਆ ਸਕਦੇ ਹੋ ਸਾਡੇ ਕੋਲ, ਟਰਸਟ ਕਰ ਸਕਦੇ ਹੋ ਤੇ ਤੁਹਾਨੂੰ ਕੋਈ ਕੰਪਲੇਂਟ ਦਾ ਮੌਕਾ ਨਹੀਂ ਦੇਊਗਾ ਬਾਈ ਜੀ ਕਾਰ ਬਾਜ਼ਾਰ। ਕਰੋ ਕੰਟੈਕਟ ਜੀ।